ਗੱਲ ਕਰਾਂਗੇ ਦਸਵੀਂ ਬੇਸ ਨਿਕਲੀ ਇੱਕ ਵੱਡੀ ਨਵੀਂ ਭਰਤੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਤੁਹਾਨੂੰ ਪੋਸਟਾਂ ਮਿਲ ਰਹੀਆਂ। ਇਸ ਭਰਤੀ ਦੀ ਪੂਰੀ ਡਿਟੇਲ 'ਚ ਗੱਲ ਕਰਾਂਗੇ। ਆਰਮਡ ਪੁਲਿਸ ਦੀ ਜਿਹੜੀ ਭਰਤੀ ਹੈਗੀ ਹੈ, ਇਸ ਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ, ਕਿੱਦਾਂ ਸਾਰਾ ਐਲੀਜੀਬਿਲਟੀ ਹੈ, ਕੀ ਕ੍ਰਾਈਟੇਰੀਆ ਹੈ, ਕਿੰਨੀ ਤਨਖਾਹ ਹੈਗੀ ਹੈ, ਕਿੰਨੀ ਏਜ ਰੱਖੀ ਗਈ ਹੈ, ਕਿੰਨੀ ਲਾਸਟ ਡੇਟ ਹੈ, ਕਦੋਂ ਫਾਰਮ ਫਿਲ ਹੋ ਰਹੇ ਆ, ਹਰ ਇੱਕ ਗੱਲ ਤੁਹਾਡੇ ਨਾਲ ਡਿਸਕਸ ਕਰਾਂ। ਇਸ ਤਰ੍ਹਾਂ ਤੁਸੀਂ ਪੰਜਾਬ ਲੈਵਲ ਦੀਆਂ, ਇੰਡੀਆ ਲੈਵਲ ਦੀਆਂ ਕਿਸੇ ਵੀ ਸਰਕਾਰੀ ਭਰਤੀਆਂ ਦੀ ਜਾਣਕਾਰੀ ਚਾਹੁੰਦੇ ਹੋ, ਤੁਹਾਡੇ ਅਕੋਰਡਿੰਗ ਕਿਹੜੀ ਭਰਤੀ ਤੁਸੀਂ ਫਾਰਮ ਫਿਲ ਕਰ ਸਕਦੇ ਹੋ, ਤਾਂ ਸਭ ਤੋਂ ਪਹਿਲਾਂ ਚੈਨਲ YouTube ਨੂੰ ਸਬਸਕ੍ਰਾਈਬ ਕਰ ਲਓ। ਜੇਕਰ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ ਵੀ। ਸੋ ਇਹ ਨੋਟਸ ਕਾਫੀ ਵੱਡਾ ਨੋਟਸ ਹੈਗਾ, ਪਰ ਫਿਰ ਵੀ ਮੈਂ ਤੁਹਾਨੂੰ ਬਰੀਫਲੀ ਬਹੁਤ ਵਧੀਆ ਤਰੀਕੇ ਨਾਲ ਦੱਸਾਂਗਾ। ਇਹਦੇ ਵਿੱਚ ਸਾਰਾ ਸਿਸਟਮ ਤੁਸੀਂ, ਜੇਕਰ ਇਹਨਾਂ ਪੋਸਟਾਂ ਦੀ ਗੱਲ ਕੀਤੀ ਵੀ constable G D central armed police ਦੀਆਂ ਜਿਹੜੀਆਂ ਭਰਤੀਆਂ ਹੈਗੀਆਂ, ਤਾਂ ਇਹਨਾਂ ਦੇ ਵਿੱਚ ਦੇਖੋ ਦੇਖੋ ਤੁਸੀਂ ਜਿਹੜਾ ਐਪਲੀਕੇਸ਼ਨ ਸਟਾਰਟ ਹੋ ਚੁੱਕਿਆ ਤੁਹਾਡਾ ਪੰਜ ਨੌ ਦੋ ਹਜ਼ਾਰ ਚੌਵੀ ਤੋਂ, ਠੀਕ ਹੈ ਵੀ, ਪੰਜ ਨੌ ਦੋ ਹਜ਼ਾਰ ਚੌਵੀ ਤੋਂ ਤੁਹਾਡਾ ਐਪਲੀਕੇਸ਼ਨ ਸਟਾਰਟ ਹੋ ਚੁੱਕਿਆ ਹੈ ਤੇ ਚੌਦਾਂ ਦਸ ਤੱਕ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਤੇ ਫਿਰ ਆਨਲਾਈਨ ਜਿਹੜੀ ਰਿਸਿਪਟ ਲੈਣ ਦੀ ਜਿਹੜੀ ਲਾਸਟ ਡੇਟ ਹੋਊਗੀ, ਉਹ ਚੌਦਾਂ ਦਸ ਹੀ ਹੋਊਗੀ ਤੇ ਨਾਲ ਫੀਸ ਜਿਹੜੀ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਪੰਦਰਾਂ ਦਸ ਹੋਏਗੀ, ਠੀਕ ਹੈ ਵੀ। ਸੋ ਇੰਨਾ ਕੁ ਤੁਹਾਨੂੰ ਟਾਈਮ ਦਿੱਤਾ ਗਿਆ। ਉਸ ਤੋਂ ਬਾਅਦ ਕਰੈਕਸ਼ਨ ਜਿਹਨੇ ਕਰਨੀ ਆ ਫਾਰਮ ਤੋਂ ਬਾਅਦ, ਇਹ ਦੱਸੀ ਗਈ ਹੈ। ਤੇ ਜਿਹੜਾ ਐਗਜ਼ਾਮ ਤੁਹਾਡਾ ਜਨਵਰੀ ਫਰਵਰੀ ਦੋ ਹਜ਼ਾਰ ਪੱਚੀ ਚ ਹੋ ਜਾਵੇਗਾ, ਇਹ ਸੰਭਾਵਿਤ ਡੇਟ ਹੈ। ਤਾਂ ਇਹਨਾਂ ਪੋਸਟਾਂ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਕੰਪਿਊਟਰ ਬੇਸਡ ਤੁਹਾਡਾ ਐਗਜ਼ਾਮੀਨੇਸ਼ਨ ਹੋਊਗਾ ਤੇ ਤੁਹਾਨੂੰ ਇੱਥੇ ਰੀਜਨਲ ਲੈਂਗੁਏਜ ਪੰਜਾਬੀ 'ਚ ਵੀ ਐਗਜ਼ਾਮ ਦੇਖਣ ਨੂੰ ਤੁਹਾਡਾ ਮਿਲੂਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਦੇਖੋਗੇ ਫਿਜ਼ੀਕਲ ਸਟੈਂਡਰਡ ਹੈਗਾ ਤੇ ਟੈਸਟ ਵਗੈਰਾ ਸਾਰਾ ਕੁਝ ਉਹ ਦੱਸਦੇ ਆ। ਪਹਿਲਾਂ ਪੋਸਟਾਂ ਦੇਖੋ, ਤਨਖਾਹ ਦੇਖੋ ਵੀ। ਸੋ ਇਹਨਾਂ ਪੋਸਟਾਂ ਦੇ ਵਿੱਚ ਕਿੰਨੀ ਗਿਣਤੀ ਉਹ ਦੱਸਦੇ ਆ। ਤਨਖਾਹ ਤੁਹਾਨੂੰ ਫਸਟ ਲੈਵਲ 'ਚ ਅਠਾਰਾਂ ਹਜ਼ਾਰ ਤੋਂ ਛਪੰਜਾ ਹਜ਼ਾਰ ਤੱਕ ਮਿਲੂਗੀ। ਜਿਹੜਾ ਲੈਵਲ ਤਿੰਨ ਹੈ, ਉਹਦੇ ਵਿੱਚ ਜਿਹੜੀ ਤਨਖਾਹ ਹੈਗੀ ਇੱਕੀ ਹਜ਼ਾਰ ਤੋਂ ਲੈ ਕੇ ਉਣੱਤਰ ਹਜ਼ਾਰ ਤੱਕ ਤੁਹਾਨੂੰ ਤਨਖਾਹ ਮਿਲੇਗੀ। ਦੇਖੋ ਵੀ ਇਹ ਵੈਕੈਂਸੀਆਂ ਨੇ ਤੁਹਾਡੇ ਸਾਹਮਣੇ, ਮੇਲ ਵਾਸਤੇ ਤਾਂ ਡਿਵਾਈਡੇਸ਼ਨ ਕੀਤੀ ਹੈ। ਟੋਟਲ ਵੈਕੈਂਸੀ ਤੁਹਾਡੇ ਸਾਹਮਣੇ ਹੈ ਵੀ ਉਨਤਾਲੀ ਹਜ਼ਾਰ ਚਾਰ ਸੌ ਇਕਿਆਸੀ ਵੈਕੈਂਸੀਆਂ, ਕਾਫੀ ਵੱਡੀ ਜਿਹੜੀ ਇਹ ਵੈਕੈਂਸੀ ਆਪਾਂ ਕਹਿ ਸਕਦੇ ਹਾਂ, ਹਨਾ। ਤਾਂ ਇਹ ਡਿਵਾਈਡੇਸ਼ਨ ਕੀਤੀ ਹੋਈ ਹੈ ਸਾਰੀ ਵੈਕੈਂਸੀ, ਤੁਸੀਂ ਪੋਜ਼ ਕਰਕੇ ਦੇਖ ਸਕਦੇ ਹੋ। ਦੇਖੋ, ਬੀਐਸਐਫ ਚ, ਸੀਆਈਐਸਐਫ, ਠੀਕ ਹੈ, ਸੀਆਰਪੀਐਫ, ਐਸਐਸਬੀ, ਠੀਕ ਹੈ, ਆਈਟੀਬੀਪੀ, ਏਆਰ, ਐਸਐਸਐਫ, ਐਨਸੀਬੀ, ਠੀਕ ਹੈ, ਅਲੱਗ-ਅਲੱਗ ਜਿਹੜੇ ਕੈਟਾਗਰੀ ਵਾਈਜ਼ ਜਿਹੜੀਆਂ ਵੈਕੈਂਸੀਆਂ ਦੀ ਜਿਹੜੀ ਵੰਡ ਕੀਤੀ ਹੋਈ ਆ। ਸੋ ਕਾਫੀ ਵਧੀਆ ਵੱਡੀ ਗਿਣਤੀ ਜਿਹੜੀ ਵੈਕੈਂਸੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਤੇ ਇੱਥੇ ਏਜ ਦੇਖੋ ਵੀ, ਏਜ ਇੱਥੇ ਰੱਖੀ ਗਈ ਹੈ ਤੁਹਾਡੀ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਜਿਹੜੀ ਏਜ ਕੈਲਕੂਲੇਟ ਕੀਤੀ ਹੈਗੀ, ਅਠਾਰਾਂ ਤੋਂ ਤੇਈ ਸਾਲ ਦੇ ਵਿੱਚ ਜੇਕਰ ਤੁਸੀਂ ਹੈਗੇ ਹੋ ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਏਜ ਰਿਲੈਕਸੇਸ਼ਨ ਵੀ ਦਿੱਤਾ ਗਿਆ ਵੀ ਐਸਸੀ, ਯੂਸੀ, ਐਸਸੀ ਜਾਂ ਐਸਐਸਟੀ ਹੈਗੇ ਜਿਹੜੇ, ਉਹਨਾਂ ਨੂੰ ਆਪਾਂ ਪੰਜ ਸਾਲ ਰਿਲੈਕਸੇਸ਼ਨ ਦੇ ਦਾਂਗੇ। ਉੱਤੇ ਮੰਨ ਲਓ ਵੀ ਉਹ ਸਤਾਈ ਸਾਲ ਤੱਕ, ਜਿਹੜੇ ਅਠਾਈ ਸਾਲ ਤੱਕ ਅਪਲਾਈ ਕਰ ਸਕਦੇ ਆ। ਓਬੀਸੀ ਤੁਸੀਂ ਦੇਖਦੇ ਹੋ, ਉਹ ਤਿੰਨ ਸਾਲ ਲਾ ਕੇ ਉੱਤੇ ਪੱਚੀ ਛੱਬੀ ਸਾਲ ਤੱਕ ਅਪਲਾਈ ਕਰ ਸਕਦੇ ਆ, ਹਨਾ। ਤਾਂ ਇਸ ਤਰ੍ਹਾਂ ਐਕਸ ਸਰਵਿਸਮੈਨ ਵਾਸਤੇ ਇੱਥੇ ਰਿਲੈਕਸੇਸ਼ਨ ਦਿੱਤਾ ਹੋਇਆ, ਤਾਂ ਬਾਕੀ ਹੋਰ ਵੀ ਇੱਥੇ ਰਿਲੈਕਸੇਸ਼ਨ ਜਿਹੜੇ ਦਿੱਤੇ ਹੋਏ ਆ, ਚੈੱਕ ਕਰ ਸਕਦੇ ਹੋ। ਸੋ ਇਸ ਨੋਟਸ ਵਿੱਚ ਹੋਰ ਕਿਹੜੀਆਂ ਚੀਜ਼ਾਂ ਹੈਗੀਆਂ ਮੇਨ, ਆਪਾਂ ਪੜ੍ਹ ਲੈਂਦੇ ਆ। ਕਾਫੀ ਵੱਡਾ ਨੋਟਸ ਆ, ਪਰ ਤੁਹਾਨੂੰ ਹਰ ਇੱਕ ਗੱਲ ਸਮਝ ਆ ਜਾਊਗੀ। ਤੇ ਇਹ ਐਜੂਕੇਸ਼ਨ ਕੁਆਲੀਫਿਕੇਸ਼ਨ ਆ ਵੀ ਦੇਖੋ, ਸਿਰਫ ਦਸਵੀਂ ਬੇਸ ਤੇ ਭਰਤੀ ਹੈ ਇਹ। ਬਸ ਤੁਹਾਡੀ ਦਸਵੀਂ ਪਾਸ ਹੋਣੀ ਚਾਹੀਦੀ ਹੈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਰੈਕਗਨਾਈਜ਼ ਬੋਰਡ ਤੋਂ, ਠੀਕ ਹੈ, ਤਾਂ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਤੁਹਾਡਾ ਜਿਹੜਾ ਪਾਸ ਰਿਜ਼ਲਟ ਵੀ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਕਲੀਅਰ ਹੋਣਾ ਚਾਹੀਦਾ।
ਉਸ ਤੋਂ ਬਾਅਦ ਵੀ ਤਾਂ ਇਹਦੇ ਵਿੱਚ ਦੇਖੋ, ਐਨਸੀ ਜਿਹੜੇ ਐਨਸੀਸੀ ਵਾਲੇ, ਉਹਨਾਂ ਨੂੰ ਫਾਇਦਾ ਮਿਲੂਗਾ। ਉਹਨਾਂ ਨੂੰ ਇੱਥੇ ਉਹਨਾਂ ਦਾ ਜਿਹੜਾ ਸਰਟੀਫਿਕੇਟ ਸੀ ਲੈਵਲ ਜਾਂ ਏ ਲੈਵਲ, ਬੀ ਲੈਵਲ ਦੇ ਹਿਸਾਬ ਨਾਲ ਉਹਨਾਂ ਨੂੰ ਇੱਥੇ ਐਗਜ਼ਾਮੀਨੇਸ਼ਨ ਦੇ ਵਿੱਚ ਕੀ ਆ, ਬੋਨਸ ਮਿਲੂਗਾ, ਬੋਨਸ ਮਾਰਕਸ ਉਹਨਾਂ ਨੂੰ ਮਿਲਣਗੇ। ਦੇਖੋ, ਅਪਲਾਈ ਕਿਵੇਂ ਕਰਨਾ ਹੈ? ਅਪਲਾਈ ਆਨਲਾਈਨ ਹੀ ਕਰਨਾ ਸੀ, ਇਹਦੇ ਵਿੱਚ ਕੁਝ ਨਹੀਂ ਕਰਨਾ। ਅਪਲਾਈ ਜਿਹੜੀ ਵੈਬਸਾਈਟ ਰਹੂਗੀ, ਆਨਲਾਈਨ ਵੈਬਸਾਈਟ ਉੱਤੇ ਜਾ ਕੇ ਤੁਸੀਂ ਕਰ ਲਓਗੇ, ਠੀਕ ਹੈ। ਇਹ ਵਾਲੀ ਵੈਬਸਾਈਟ ਰਹੂਗੀ S S C dot nic dot in ਤੇ ਜਾ ਕੇ ਤੁਸੀਂ ਕੀ ਕਰ ਸਕਦੇ ਹੋ? ਅਪਲਾਈ ਕਰ ਸਕਦੇ ਹੋ। ਚਲੋ ਵੀ, ਹੋਰ ਇਹਦੇ ਵਿੱਚ ਕੋਈ ਮੇਨ ਚੀਜ਼ ਹੈਗੀ ਆ, ਤੁਸੀਂ ਦੇਖੋ, ਐਗਜ਼ਾਮ ਤੁਹਾਡੇ ਪੂਰੇ ਭਾਰਤ 'ਚ ਸੈਂਟਰ ਐਗਜ਼ਾਮ ਬਣਨਗੇ, ਠੀਕ ਹੈ। ਤੁਸੀਂ ਆਪਣਾ ਕੋਈ ਵੀ ਐਗਜ਼ਾਮ ਸੈਂਟਰ ਜਿਹੜਾ ਫਿਲ ਕਰ ਸਕਦੇ ਹੋ। ਇੱਥੇ ਤੁਹਾਡੇ ਸਾਹਮਣੇ ਜਿਹੜੇ ਜਿੱਥੇ ਜਿਹੜੇ ਤੁਹਾਡੇ ਪੇਪਰ ਹੋਣੇ ਆ, ਤਾਂ ਕਾਫੀ ਵੱਡੇ ਇੱਥੇ ਐਗਜ਼ਾਮ ਸੈਂਟਰ ਤੁਹਾਨੂੰ ਦੱਸੇ ਗਏ ਆ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਤੁਹਾਡਾ ਰੀਜਨ ਹੋਇਆ, ਉਹਦੇ ਵਿੱਚ ਐਗਜ਼ਾਮ ਸੈੱਟ ਕਰ ਲਿਓ ਵੀ। ਐਗਜ਼ਾਮ ਤੁਹਾਡਾ ਇਹਦੇ ਵਿੱਚ ਜਿਹੜਾ ਹੋਊਗਾ, ਤੁਸੀਂ ਅੱਸੀ ਕੁਐਸਚਨ ਪੁੱਛੇ ਜਾਣਗੇ ਵੀ ਦੋ ਮਾਰਕਸ ਦਾ ਇੱਕ ਪ੍ਰਸ਼ਨ ਹੋਊਗਾ ਇਹਨਾਂ ਲਿਖਿਆ, ਠੀਕ ਹੈ। ਇਹਦੇ ਵਿੱਚ ਨੈਗੇਟਿਵ ਮਾਰਕਿੰਗ ਸ਼ਾਇਦ ਨਹੀਂ ਲਿਖੀ ਇਹਨਾਂ ਨੇ। ਹਾਂ, ਆਬਜੈਕਟਿਵ ਟਾਈਪ ਪ੍ਰਸ਼ਨ ਹੋਏ ਵੀ ਚਾਰ ਆਪਸ਼ਨ ਵਾਲੇ ਪ੍ਰਸ਼ਨ ਹੁੰਦੇ, ਉਹ ਪੁੱਛੇ ਜਾਣਗੇ ਵੀ ਸੱਠ ਮਿੰਟ ਦੇਣਗੇ ਵੀ ਇੱਕ ਘੰਟਾ ਦਿੱਤਾ ਜਾਊਗਾ ਵੀ ਪ੍ਰਸ਼ਨ ਅੱਸੀ ਹੋਣਗੇ, ਹਰੇਕ ਪ੍ਰਸ਼ਨ ਦੇ ਦੋ ਅੰਕ ਹੋਣਗੇ ਵੀ, ਠੀਕ ਹੈ। ਸੋ ਇਹਦੇ ਵਿੱਚ ਆ ਤਿੰਨ ਚਾਰ ਸਬਜੈਕਟ ਤੁਹਾਡੇ ਪੁੱਛੇ ਜਾਣਗੇ, ਇਹ ਸਬਜੈਕਟਾਂ ਤੇ ਤੁਸੀਂ ਉਹ ਕਰਨਾ ਹੈ। ਇਹ ਜਿਹੜੀ ਦੇਖੋ ਲੈਂਗੁਏਜ ਤੁਹਾਡੀ ਪੰਜਾਬੀ ਵਿੱਚ ਵੀ ਜਿਹੜਾ ਤੁਹਾਨੂੰ ਉੱਥੇ ਐਗਜ਼ਾਮ ਦੇ ਜਿਹੜੇ ਪ੍ਰਸ਼ਨ ਦੇਖਣ ਨੂੰ ਮਿਲਣਗੇ ਇਸ ਐਗਜ਼ਾਮ ਦੇ ਵਿੱਚ, ਠੀਕ ਹੈ। ਚਾਹੇ ਸੈਂਟਰ ਲੈਵਲ ਨੈਗੇਟਿਵ ਮਾਰਕਿੰਗ ਹੈਗੀ ਹੈ ਵੀ ਆ ਲਿਖਿਆ ਹੋਇਆ ਇਹਨਾਂ ਨੇ, ਜ਼ੀਰੋ ਪੁਆਇੰਟ ਦੋ ਪੰਜ ਦੀ ਨੈਗੇਟਿਵ ਮਾਰਕ ਇੱਥੇ ਰੱਖੀ ਗਈ ਆ, ਠੀਕ ਹੈ। ਉਸ ਤੋਂ ਬਾਅਦ ਵੀ ਆਹ ਡਿਟੇਲ 'ਚ ਲਿਖਿਆ ਵੀ ਐਗਜ਼ਾਮ ਜਿਹੜੇ ਵੱਖ-ਵੱਖ ਸਬਜੈਕਟ ਉਹਨਾਂ 'ਚ ਕੀ ਕੀ ਪੁੱਛਿਆ ਜਾ ਸਕਦਾ, ਠੀਕ ਹੈ। ਡਿਟੇਲ 'ਚ ਲਿਖਿਆ, ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਪੜ੍ਹ ਸਕਦੇ ਹੋ ਜਾਂ ਆਪਣਾ ਪੂਰਾ ਨੋਟੀਫਿਕੇਸ਼ਨ ਆਪਾਂ ਪਾ ਦਾਂਗੇ ਟੈਲੀਗ੍ਰਾਮ ਤੇ ਆਪਣੇ ਤੇ, ਟੈਲੀਗ੍ਰਾਮ ਤੇ ਜਾ ਕੇ ਚੈੱਕ ਕਰ ਲਓ ਵੀ। ਫਿਜ਼ੀਕਲ ਸਟੈਂਡਰਡ ਇੱਥੇ ਰੱਖਿਆ ਗਿਆ, ਤੁਸੀਂ ਚੈੱਕ ਕਰਦੇ ਹੋ। ਫਿਜ਼ੀਕਲ ਦੇ ਵਿੱਚ ਦੇਖੋ, ਮੇਲ ਦੇ ਵਾਸਤੇ ਜਿਹੜੀ ਰਨਿੰਗ ਹੋਏਗੀ ਇਹਦੇ ਵਿੱਚ, ਠੀਕ ਹੈ, ਰਨਿੰਗ ਹੋਏਗੀ ਮੇਲ ਵਾਸਤੇ, ਤੁਸੀਂ ਦੇਖ ਸਕਦੇ ਹੋ ਇਵੈਂਟ, ਤੇ ਫੀਮੇਲ ਵਾਸਤੇ ਇੱਧਰ ਲਿਖਿਆ ਹੈ ਸਾਰਾ ਕੁਝ, ਠੀਕ ਹੈ। ਰਿਮਾਰਕਸ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਰੇਸ ਇੱਥੇ ਲਿਖਿਆ ਵੀ ਸੱਤ ਮਿੰਟਾਂ 'ਚ ਲਾਉਣੀ ਹੈ ਜਿਹੜੀ ਮੇਲ ਨੇ, ਸੋਲਾਂ ਸੌ ਮੀਟਰ ਹੁੰਦੀ ਹੈ, ਠੀਕ ਹੈ। ਅੱਠ ਸੌ ਮੀਟਰ ਮੇਲਾ ਮਹਿਲਾ ਵਾਸਤੇ ਹੈਗੀ ਹੈ, ਠੀਕ ਹੈ। ਇਹ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਵੀ ਇਹ ਉੱਪਰਲਾ ਜਿਹੜੇ ਲਦਾਖ ਕੈਂਡੀਡੇਟ ਆ ਜਿਹੜੇ, ਇਹਨਾਂ ਵਾਸਤੇ ਹੈ, ਠੀਕ ਹੈ। ਨਹੀਂ, ਇਹ ਨੀਚਾ ਲਦਾਖ ਕੈਂਡੀਡੇਟ ਵਾਸਤੇ ਹੈਗੀ ਆ। ਤੇ ਇੱਕ ਵਾਰੀ ਚੈੱਕ ਕਰ ਲਈਏ। ਹਾਂ, physical efficient have to clear the race within the following time limits। ਹਾਂ, ਟਾਈਮ ਲਿਮਟਸ ਆ ਵੀ। ਵੈਸੇ ਆ ਨਾਰਮਲ ਇਹੀ ਰਹਿੰਦੀ ਹੈ ਸਾਰਿਆਂ ਵਾਸਤੇ, ਜਿਹੜੀ ਨਾਰਮਲ ਹੈਗੀ ਹੈ। ਮੇਲ ਵਾਸਤੇ ਸੋਲਾਂ ਸੌ ਕਿਲੋਮੀਟਰ ਸੱਤ ਮਿੰਟਾਂ 'ਚ ਲਾਉਣੀ ਹੁੰਦੀ ਹੈ, ਫੀਮੇਲ ਨੇ ਅੱਠ ਸੌ ਮੀਟਰ ਲਾਉਣੀ ਹੁੰਦੀ ਹੈ ਵੀ ਪੰਜ ਮਿੰਟਾਂ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਹਾਈਟ ਚੈੱਕ ਕਰ ਸਕਦੇ ਹੋ। ਇੱਥੇ ਹਾਈਟ ਦੱਸੀ ਇਹਨਾਂ ਨੇ ਵੀ ਮੇਲ ਦੀ ਹਾਈਟ ਇੱਕ ਸੌ ਸੱਤਰ ਸੀਐਮ ਹੋਣੀ ਚਾਹੀਦੀ ਹੈ, ਫੀਮੇਲ ਦੀ ਹਾਈਟ ਜਿਹੜੀ ਇੱਕ ਸੌ ਸਤਵੰਜਾ ਸੀਐਮ ਹੋਣੀ ਚਾਹੀਦੀ ਆ। ਇੱਥੇ ਏਜ ਮਤਲਬ ਕੈਟਾਗਰੀ ਵਾਈਜ਼ ਜਿਹੜਾ ਇੱਥੇ ਹਾਈਟ ਦੀ ਜਿਹੜੀ ਇਲੈਕਸ਼ਨ ਵੀ ਦਿੱਤੀ ਗਈ ਆ, ਘੱਟ ਵੱਧ ਉਹਨਾਂ ਦੀ ਚੱਲ ਜਾਏਗੀ, ਠੀਕ ਹੈ। ਤੇ ਇੱਥੇ ਚੈਸਟ ਇਹਨਾਂ ਦੱਸਿਆ ਵੀ ਜਿਹੜੀ ਚੈਸਟ ਬਿਨਾਂ ਫੁੱਲੇ ਤੋਂ ਜਿਹੜੀ ਅੱਸੀ ਸੀਐਮ ਹੋਣੀ ਚਾਹੀਦੀ ਹੈ, ਠੀਕ ਹੈ। ਤਾਂ ਜਦੋਂ ਫੁਲਾ ਕੇ ਦੇਖਦੇ ਤਾਂ ਪੰਜ ਸੀਐਮ ਉੱਪਰ ਹੋਰ ਹੋਣੀ ਚਾਹੀਦੀ ਹੈ, ਠੀਕ ਹੈ। ਚਲੋ ਵੀ, ਹੋਰ ਇਹਦੇ ਵਿੱਚ ਮੇਨ ਚੀਜ਼ਾਂ weight ਤਾਂ ਐਜ਼ ਏ ਫਿਜ਼ੀਕਲੀ ਫਿਟਨੈਸ ਤੇ ਜਿਹੜਾ ਡਿਪੈਂਡ ਹੋਏਗਾ ਵੀ ਕਿੰਨਾ weight ਚਾਹੀਦਾ ਬੰਦੇ ਦੇ ਕੱਦ ਜਾਂ ਹਾਈਟ ਦੇ ਹਿਸਾਬ ਨਾਲ ਦੇਖਿਆ ਜਾਊਗਾ, ਠੀਕ ਆ। ਹੋਰ ਇਸ ਦੇ ਵਿੱਚ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਸੋ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ, ਬਹੁਤ ਵਧੀਆ ਤੁਹਾਡੇ ਵਾਸਤੇ ਹੈਗਾ।
ਵੱਡੀ ਗਿਣਤੀ 'ਚ ਪੋਸਟਾਂ ਨੇ ਭਾਈ, ਘੱਟੋ ਘੱਟ ਐ ਸਮਝ ਲਓ ਇਕਤਾਲੀ ਹਜ਼ਾਰ ਪੋਸਟਾਂ ਨੇ ਤੇ ਦਸਵੀਂ ਪਾਸ ਵਾਸਤੇ ਹੈਗਾ। ਅਪਲਾਈ ਕਰੋ ਤੇ ਆਪਣਾ ਫਿਜ਼ੀਕਲ ਦੀ ਤਿਆਰੀ ਕਰੋ ਤੇ ਪੇਪਰ ਪਾਸ ਕਰੋ ਤੇ ਆਪਣੀ ਨੌਕਰੀ ਪ੍ਰਾਪਤ ਕਰ ਲਓ। ਸੋ ਇਹ ਜਾਣਕਾਰੀ ਸੀ ਵੀ ਵਧੀਆ ਲੱਗਿਆ ਜਾਣਕਾਰੀ, ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਇਸੇ ਤਰ੍ਹਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਨਿਕਲਣ ਵਾਲੀਆਂ ਨਵੀਆਂ ਨੌਕਰੀਆਂ ਜਾਂ ਭਾਰਤ 'ਚ ਨਿਕਲਣ ਵਾਲੀਆਂ ਤੁਹਾਡੇ ਲੈਵਲ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਨੌਕਰੀਆਂ, ਉਹਨਾਂ ਦੀ ਜਾਣਕਾਰੀ ਮਿਲਦੀ ਰਹੂ। ਸੋ ਧੰਨਵਾਦ, thank you, take care, bye bye. ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਕਰ ਦਿਓ ਵੀ।